ਮੈਂ ਦੇਖ ਰਿਹਾ ਬੱਚੇ ਵੀ ਆਏ ਨੇ ਅੱਜ। ਸੋ ਆਓ ਇੱਕ ਵਾਰ ਤੋਂ ਫੇਰ ਫਤਿਹ ਦੀ ਸਾਂਝ ਪਵਾਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰੋਂ ਪੰਜਾ ਕਿੰਨਾ ਹੁੰਦਾ ਬਈ? ਹੈ ਕਹਿੰਦੇ 48 ਹੁੰਦਾ। ਮਸ਼ਹੂਰ ਕਰਤਾ ਇਹਨਾਂ ਨੇ। ਕੋਈ ਬਾਰੋਂ ਪੰਜਾ 48 ਦੱਸਦਾ, ਕੋਈ 5 ਤੇ 10 ਨੂੰ 15 ਦੀ ਥਾਂ 25 ਦੱਸਦਾ, ਕੋਈ ਪਿਤਾ ਸਮਾਨ ਦੱਸਦਾ ਬਜ਼ੁਰਗਾਂ ਨੂੰ ਆਪਣਿਆਂ ਨੂੰ, ਕੋਈ ਸੜਕਾਂ ਦੇ ਉੱਤੇ ਲਾਏ ਹੋਏ ਪੱਚਾਂ ਨੂੰ ਵੀ ਅਸੀਂ ਪੱਚ ਲਾਏ ਨੇ, ਉਹਨਾਂ ਨੂੰ ਵਿਕਾਸ ਕਾਰਜ ਦੱਸਦਾ। ਤੇ ਇੰਨੇ ਇੰਨੇ ਸਾਲ ਰਾਜ ਕਰਕੇ ਗਏ, ਪਰ ਦੁੱਖ ਨਾਲ ਕਹਿਣਾ ਪੈ ਰਿਹਾ, ਦੱਸਣ ਨੂੰ ਕੁਝ ਵੀ ਨਹੀਂ ਅਸੀਂ ਕੀਤਾ ਕੀ ਆ ਪੰਜਾਬ ਨਾਲ। ਇੱਕ ਕੰਮ ਵੀ ਐਸਾ ਨਹੀਂ ਗਿਣਾ ਪਾ ਰਹੇ, ਨਾ ਅਕਾਲੀ ਤੇ ਨਾ ਕਾਂਗਰਸੀ, ਕਿ ਅਸੀਂ ਪੰਜਾਬ ਦੇ ਨਾਲ ਪਿਛਲੇ 77 78 ਸਾਲ 'ਚ ਕੀ ਗੁਜ਼ਾਰੀ ਹੈ। ਇੱਕ ਕੰਮ ਨਹੀਂ ਗਿਣਾ ਪਾ ਰਹੇ। ਮੈਂ ਅੱਜ ਪੁੱਛਦਾ ਉਰੋਂ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀ ਮਾੜਾ ਕਰਤਾ ਜੀ? ਜੇ ਅੱਜ 90% ਘਰਾਂ ਨੂੰ ਬਿਜਲੀ ਬਿੱਲ ਮਾਫ ਕਰਤੇ, ਇਹ ਮਾੜਾ ਕਰਤਾ? ਜੇ ਅੱਜ 900 ਦੇ ਕਰੀਬ ਮਹੱਲਾ ਕਲੀਨਿਕ ਖੋਲ ਕੇ ਸਾਡੇ ਬਜ਼ੁਰਗਾਂ ਨੂੰ, ਸਾਡੇ ਬਾਪੂਆਂ ਨੂੰ, ਸਾਡੀਆਂ ਮਾਵਾਂ ਨੂੰ ਇਲਾਜ ਮਿਲਣ ਲਾਤਾ, ਇਹ ਮਾੜਾ ਕਰਤਾ? ਜੇ ਅੱਜ ਪੰਜਾਬ ਦੇ 13,246 ਪਿੰਡਾਂ 'ਚ ਜੇ ਅੱਜ 3100 play ground, model play ground ਬਣਵਾਉਣੇ ਸ਼ੁਰੂ ਕਰਤੇ, ਜਿਹਦਾ ਕੰਮ ਦਿਨ ਪ੍ਰਤੀ ਰਾਤ ਜਾਰੀ ਹੈ, ਇਹ ਮਾੜਾ ਕਰਤਾ? ਜੇ ਪੰਜਾਬ ਦੇ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਨੇ 61,000 ਨੌਕਰੀਆਂ ਬਿਨਾਂ 1 ਰੁਪਿਆ ਰਿਸ਼ਵਤ ਲਿੱਤੇ ਦੇਤੀਆਂ, ਇਹ ਮਾੜਾ ਕਰਤਾ? ਜੇ ਅੱਜ 42,000 ਕਿਲੋਮੀਟਰ ਦੀਆਂ ਸੜਕਾਂ ਦਾ ਜੋ ਟੈਂਡਰ ਹੋਇਆ, ਜਿਹੜੀਆਂ ਪਿੰਡਾਂ ਦੇ ਵਿੱਚ ਐਡੀਆਂ ਐਡੀਆਂ ਮੋਟੀਆਂ ਲੁੱਕਾਂ ਵਿਛਾ ਕੇ ਸੜਕਾਂ ਬਣ ਰਹੀਆਂ ਨੇ, ਜਿਹੜੀਆਂ 20-20 ਸਾਲ ਤੋਂ ਨਹੀਂ ਸੀ ਬਣੀਆਂ, ਇਹ ਮਾੜਾ ਕਰਤਾ?
ਬਈ ਦੱਸੋ ਤਾਂ ਸਹੀ, ਕਾਹਦੇ ਵਾਸਤੇ ਸਵੇਰੇ ਉੱਠ ਕੇ ਪ੍ਰੋਪੋਗੈਂਡਾ ਕਰਦੇ ਹੋ? ਗਲੇ ਬੈਠੇ ਪਏ ਨੇ ਤੁਹਾਡੇ, ਪਤਾ ਨਹੀਂ ਕਿਹੜਾ ਮਾਲ ਖਾਂਦੇ ਹੋ ਤੁਸੀਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ। ਲੋਕ ਤਾਂ ਹੁਣ ਇਹ ਪੁੱਛਣ ਲੱਗ ਗਏ ਵੀ ਜਿਹੜੀ ਇਹਨਾਂ ਦੀ ਸਪਲਾਈ ਆਉਂਦੀ ਹੈ ਚੈੱਕ ਕਰਵਾ ਲਓ, ਕਿਤੇ ਉਹਦੇ 'ਚ ਮਿਲਾਵਟ ਤਾਂ ਨਹੀਂ ਹੋਣ ਲੱਗੀ। ਹਿੱਲੇ ਫਿਰਦੇ ਨੇ ਸਾਰੀ, ਹੋਰ ਇਹ ਕੁਝ ਬੋਲੀ ਜਾਂਦੇ ਨੇ। ਕੋਈ ਕਾਰਨ ਤਾਂ ਦੱਸੋ ਕਾਹਦੇ ਵਾਸਤੇ? ਉਦੋਂ ਕਿਹਨੇ ਉੱਠ ਕੇ ਪਹਿਲਾ ਫੈਸਲਾ ਲਿੱਤਾ? ਪੰਜਾਬ ਦੇ ਪੰਜਾਬੀਆਂ ਨੇ, ਪੰਜਾਬ ਦੇ ਪੁੱਤਾਂ ਨੇ ਲਿੱਤਾ। ਹੁਣ ਚੱਕ ਕੇ ਪੂਰੇ ਦੇਸ਼ ਦੇ ਅੰਦਰ ਮਨਰੇਗਾ ਦਾ ਕਾਨੂੰਨ ਬਦਲਣ ਜਾ ਰਹੇ ਨੇ। ਜਿੱਦਣ ਮਨਰੇਗਾ ਦੇ ਨਵੇਂ ਕਾਨੂੰਨ ਨੂੰ ਲਾਗੂ ਕਰਨ ਦੀ ਪੂਰੀ ਪਲੈਨਿੰਗ ਇਹਨਾਂ ਨੇ ਤਿਆਰ ਕਰ ਲਈ ਸੀ, ਸਭ ਤੋਂ ਪਹਿਲਾਂ ਇਸ ਕਾਲੇ ਕਾਨੂੰਨ ਦੇ ਬਾਰੇ 'ਚ ਜੇ ਕਿਸੇ ਨੂੰ ਪਤਾ ਲੱਗਿਆ ਸੀ ਤਾਂ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ ਪਤਾ ਲੱਗਿਆ ਸੀ ਕਿ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਇੱਕ ਹੋਰ ਕਾਲਾ ਕਾਨੂੰਨ ਤਿਆਰ ਕਰ ਲਿਆ, ਜਿਹਦੇ ਨਾਲ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਸਾਡੇ ਕਰੋੜਾਂ ਲੋਕ ਜਿਹੜੇ ਆਪਣੀ ਰੋਜ਼ਮਰਰਾ ਦੀ ਰੋਟੀ ਇਸ ਮਨਰੇਗਾ ਚੋਂ ਖਾਂਦੇ ਨੇ, ਉਹਨਾਂ ਦੇ ਹੱਕਾਂ ਤੇ ਡਾਕਾ ਵੱਜਣ ਲੱਗਿਆ। 28 ਸੂਬੇ ਨੇ ਪੂਰੇ ਭਾਰਤ ਦੇ, 28 ਸੂਬੇ, 8 ਯੂਨੀਅਨ ਟੈਰੀਟਰੀਆਂ ਨੇ। 28 ਸੂਬਿਆਂ ਦੇ ਵਿੱਚ ਪੰਜਾਬ, ਤੁਹਾਨੂੰ ਮਾਣ ਹੋਣਾ ਚਾਹੀਦਾ ਪੰਜਾਬੀਓ ਆਪਣੀ ਸਰਕਾਰ ਤੇ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤੁਹਾਨੂੰ ਮਾਣ ਹੋਣਾ ਚਾਹੀਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੇ। ਕਿਉਂ? ਕਿਉਂਕਿ ਭਾਰਤ ਦੇ 28 ਸੂਬਿਆਂ ਚੋਂ ਸਭ ਤੋਂ ਪਹਿਲਾ ਸੂਬਾ ਪੰਜਾਬ ਬਣਿਆ ਜਿਹਨੇ ਵਿਧਾਨ ਸਭਾ ਚ ਲਿਆ ਕੇ ਇਸ ਕਾਲੇ ਕਾਨੂੰਨ ਦਾ ਵਿਰੋਧ ਕੀਤਾ ਸੀ। ਔਰ ਅਸੀਂ ਉਹ ਵਿਰੋਧ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ ਕਿ ਅਸੀਂ ਇਸ ਕਾਲੇ ਕਾਨੂੰਨ ਦੇ ਸਮਰਥਨ 'ਚ ਨਹੀਂ ਹੈਗੇ, ਅਸੀਂ ਸਮਰਥਨ 'ਚ ਨਹੀਂ। ਚਾਹੀਦਾ ਤਾਂ ਇਹ ਸੀ ਕਿ ਕਾਂਗਰਸੀ ਅਕਾਲੀ ਸਰਕਾਰ ਦੇ ਨਾਲ ਲੱਗਦੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਲੱਗਦੇ, ਇਹ ਲੜਾਈ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਲੜਨੀ ਸੀ। ਪਰ ਦੁੱਖ ਦੀ ਗੱਲ, ਮੈਂ ਖੰਨੇ ਹਲਕੇ ਤੋਂ ਆਉਣਾ, ਮੇਰੇ ਹਲਕੇ 'ਚ ਪਰਸੋਂ ਚੌਥੇ ਕਾਂਗਰਸ ਨੇ ਝੂਠ ਬੋਲ ਕੇ ਕਿ ਅਸੀਂ ਕੇਂਦਰ ਸਰਕਾਰ ਦਾ ਵਿਰੋਧ ਕਰਨਾ ਹੈ, ਸਾਡੀਆਂ ਭੋਲੀਆਂ ਭਾਲੀਆਂ ਮਾਵਾਂ ਨੂੰ, ਸਾਡੀਆਂ ਭੋਲੀਆਂ ਭਾਲੀਆਂ ਭੈਣਾਂ ਨੂੰ ਰੈਲੀ ਦੇ ਵਿੱਚ ਸੱਦ ਲਿਆ। ਆਪਣੀ ਰੈਲੀ ਕੀਤੀ ਹੈ ਕਾਂਗਰਸ ਨੇ, ਰੈਲੀ, ਰੋਸ ਨਹੀਂ, ਰੈਲੀ ਕੀਤੀ। ਤੇ ਬੋਲਣਾ ਤਾਂ ਸੀਗਾ ਨਰਿੰਦਰ ਮੋਦੀ ਜੀ ਦੇ ਖਿਲਾਫ, ਬੋਲਣਾ ਤਾਂ ਸੀਗਾ ਭਾਜਪਾ ਦੇ ਖਿਲਾਫ ਕਿ ਤੁਸੀਂ ਕਾਲੇ ਕਾਨੂੰਨ, ਨਾਦਰਸ਼ਾਹੀ ਕਾਨੂੰਨ ਲੈ ਕੇ ਆ ਰਹੇ ਹੋ। ਤੇ ਕੀਤਾ ਪਤਾ ਕੀ? ਰੈਲੀ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਬੋਲ ਬੋਲ ਕੇ, ਬੋਲ ਬੋਲ ਕੇ ਇਹਨਾਂ ਦੇ ਪ੍ਰਧਾਨ ਨੇ, ਲੀਡਰ ਆਫ ਓਪੋਜੀਸ਼ਨ ਨੇ ਆਪਣੇ ਗਲੇ ਬਿਠਾ ਲਏ ਬੋਲ ਬੋਲ ਕੇ। ਔਰ ਜਿਹਦੇ ਖਿਲਾਫ ਲੜਾਈ ਹੈ ਉਹਦੇ ਖਿਲਾਫ ਬੋਲੀ ਹੈ ਨਹੀਂ। ਉਹ ਭਾਈ ਕਿਹਦਾ ਬੇਵਕੂਫ ਬਣਾ ਰਹੇ ਹੋ? ਪੰਜਾਬੀ ਸਭ ਤੋਂ ਸਿਆਣੇ ਨੇ, ਸਭ ਤੋਂ ਸਿਆਣੇ। ਸਭ ਨੂੰ ਸਮਝ ਆਉਂਦਾ ਕਿ ਮਨਰੇਗਾ ਦੇ ਨਾਂ ਤੇ ਅੱਜ ਦੀ ਤਰੀਕ 'ਚ ਆਪਣੀ ਸਿਆਸੀ ਰੋਟੀਆਂ ਕੌਣ ਸੇਕਣ ਲੱਗਿਆ ਹੋਇਆ। ਸੋ ਮੈਂ ਹੱਥ ਜੋੜ ਕੇ ਇਸ ਪਵਿੱਤਰ ਧਰਤੀ ਤੋਂ ਇਹ ਵਿਰੋਧੀਆਂ ਨੂੰ ਕਹਿਣਾ ਚਾਹੁੰਦਾ ਕਿ ਗੱਲ ਸੁਣ ਲਓ ਕੰਨ ਖੋਲ ਕੇ ਤੁਸੀਂ ਸਾਰੇ ਜਣੇ। ਬੜਾ ਲਹੂ ਪੀ ਲਿਆ ਤੁਸੀਂ ਪੰਜਾਬ ਦਾ, ਬਹੁਤ ਰੱਤ ਨਿਚੋੜ ਲਈ ਤੁਸੀਂ ਪੰਜਾਬ ਦੀ। ਪੰਜਾਬ ਨੂੰ ਤੁਸੀਂ ਨਿੰਬੂ ਵਾਂਗ ਨਿਚੋੜਤਾ, ਲੁੱਟ ਕੇ ਖਾ ਗਏ ਤੁਸੀਂ ਪੰਜਾਬ ਨੂੰ। ਰੱਬ ਦਾ ਵਾਸਤਾ ਹੱਥ ਜੜਾ ਲਓ, ਘੱਟੋ ਘੱਟ ਹੁਣ ਤਾਂ ਪੰਜਾਬ ਤੇ ਰਹਿਮ ਕਰ ਦੋ, ਹੁਣ ਤਾਂ ਤਰਸ ਕਰ ਲਓ ਪੰਜਾਬ ਤੇ। ਹੁਣ ਤਾਂ ਘੱਟੋ ਘੱਟ ਮਨਰੇਗਾ ਦੇ ਨਾਮ ਤੇ ਆਪਣੀਆਂ ਸਿਆਸੀਆਂ ਰੋਟੀਆਂ ਨਾ ਨਾ ਸੇਕੋ। ਸੋ ਬੁਲਾਰੇ ਬਹੁਤ ਨੇ ਔਰ ਚੰਦ ਹੀ ਮਿੰਟਾਂ 'ਚ, ਸਕਿੰਟਾਂ 'ਚ ਸਾਡੇ ਸਾਰੇ ਲੀਡਰ ਸਾਹਿਬਾਨ ਜਿਨ੍ਹਾਂ ਨੂੰ ਸੁਣਨ ਲਈ ਤੁਸੀਂ ਇੰਨੇ ਲੰਬੇ ਸਮੇਂ ਤੋਂ ਦੂਰੋਂ ਦੂਰੋਂ ਚੱਲ ਕੇ ਆਏ ਹੋ, ਉਹ ਪਹੁੰਚਣ ਵਾਲੇ ਨੇ। ਸੋ ਮੈਂ ਇੱਕੋ ਗੱਲ ਕਹਿ ਕੇ ਰਜਾ ਲਊਂਗਾ ਕਿ ਪੰਜਾਬ ਹੈ ਜਿਹੜਾ, ਪੰਜਾਬ ਗੁਰੂਆਂ ਦੀ ਧਰਤੀ ਹੈ ਔਰ ਇਸ ਧਰਤੀ ਨੇ ਨਾ ਕਦੇ ਜ਼ਬਰ ਕੀਤਾ ਤੇ ਨਾ ਕਦੇ ਜ਼ਬਰ ਸਹਿਆ, ਨਾ ਕਦੇ ਜ਼ੁਲਮ ਕੀਤਾ ਤੇ ਨਾ ਕਦੇ ਜ਼ੁਲਮ ਸਹਿਆ। ਸੋ ਜ਼ੋਰ ਲਾ ਲਵੇ ਕੇਂਦਰ, ਬੜੀਆਂ ਲੜਾਈਆਂ ਲੜੀਆਂ ਜੀ, ਜ਼ੋਰ ਲਾ ਲਵੇ ਕੇਂਦਰ, ਜਿੰਨਾ ਜ਼ੋਰ ਕੇਂਦਰ ਤੋਂ ਲੱਗਦਾ ਕੇਂਦਰ ਲਾ ਲਵੇ। ਔਰ ਜਿਹੜੇ ਨਾਲ ਰਲੇ ਹੋਏ ਨੇ, ਜਿਹੜੇ ਮਕਾਈ ਫਿਰਦੇ ਨੇ ਕੇਂਦਰ ਦੇ ਨਾਲ, ਆ ਬਾਦਲ ਕੇ ਕਿਉਂ ਨਹੀਂ ਬੋਲਦੇ? ਕਿਉਂ ਨਹੀਂ ਬੋਲਦੇ ਬਾਦਲ? ਕਿਉਂ ਨਹੀਂ ਬੋਲਦੇ? ਕਿਉਂਕਿ ਮਕਾਈ ਬੈਠੇ ਨੇ ਕਿ ਕੋਈ ਨਹੀਂ ਜੀ, ਹੋਰ ਨੇੜੇ ਲੱਗ ਜਾਣ ਦੋ, 2 ਮਹੀਨੇ 3 ਮਹੀਨੇ ਹੋਰ ਟੱਪ ਜਾਣ ਦੋ, ਅਸੀਂ ਤਾਂ ਤੁਹਾਡੇ ਨਾਲ ਗੰਢ ਧੁੱਪ ਕਾਰੇ ਲੈਣੀ ਆ, ਅਸੀਂ ਤਾਂ ਇਕੱਠੇ ਰਲ ਕੇ ਫੇਰ ਵੋਟਾਂ ਲੜਾਂਗੇ। ਇਹਨਾਂ ਦੀ ਇਹ ਪਲੈਨਿੰਗਾਂ ਨੇ। ਕਿਉਂ ਬੋਲਣਗੇ ਜੀ?
ਕਿਉਂ ਬੋਲਣਗੇ ਇਹ? ਇੱਕ ਇੱਕ ਬਿਆਨ ਮਨਰੇਗਾ ਦੇ ਪ੍ਰਤੀ ਸੁਖਬੀਰ ਬਾਦਲ ਦਾ ਦਿਖਾ ਦਿਓ, ਇੱਕ ਬਿਆਨ। ਕਿਉਂ? ਕਿਉਂਕਿ ਭਾਈਵਾਲ ਨੇ, ਕਿਵੇਂ ਬੋਲਣ? ਜਿੱਦਣ ਕਾਲੇ ਕਾਨੂੰਨ ਆਏ ਸੀ ਨਾ ਖੇਤੀ ਦੇ, ਉਦਣ ਵੀ ਵੱਡੇ ਬਾਦਲ ਸਾਹਿਬ ਨੇ ਵੀਡੀਓ ਪਾ ਕੇ ਕਿਹਾ ਸੀ ਕਿ ਬੜੇ ਸ਼ਾਨਦਾਰ ਕਾਨੂੰਨ ਆਏ ਨੇ, ਬੜੀ ਕਾਬਲੇ ਤਾਰੀਫ ਕਾਨੂੰਨ ਆਏ ਨੇ। ਉਹ ਤਾਂ ਜਦੋਂ ਪੰਜਾਬ ਦੇ ਕਿਸਾਨਾਂ ਦੇ ਪੁੱਤ, ਧੀਆਂ ਪੁੱਤ ਪੜ੍ਹੇ ਲਿਖੇ ਉੱਠ ਕੇ ਖੜੇ ਹੋ ਗਏ, ਜਦੋਂ ਉਹਨਾਂ ਨੇ ਕਿਹਾ ਲੁੱਟੇ ਗਏ, ਫਿਰ ਯੂ ਟਰਨ ਲੈਂਦੇ ਫਿਰਨ ਕਿ ਜੀ ਓਹੋ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ, ਇਹ ਤਾਂ ਕੁਝ ਹੋਰ ਹੋ ਗਿਆ। ਫਿਰ ਮਜਬੂਰੀ ਬਸ ਉੱਥੋਂ ਅਸਤੀਫਾ ਦੇ ਕੇ ਆਣਾ ਪਿਆ ਨੰਨੀ ਛਾਂ ਨਹੀਂ, ਮਜਬੂਰੀ ਬਸ। ਉਹ ਅਸਤੀਫਾ ਕਿਹਨੇ ਦਵਾਇਆ? ਪੰਜਾਬੀਆਂ ਦੀ ਏਕਤਾ ਨੇ। ਸੋ ਮੈਂ ਅੱਜ ਤੁਹਾਨੂੰ ਇੱਕ ਗੱਲ ਕਹਿ ਕੇ ਰਜਾ ਲੈਣਾ, ਇਹਨਾਂ ਦੀਆਂ ਲੂੰਬੜ ਚਾਲਾਂ ਨੂੰ ਸਮਝ ਲਓ ਪੰਜਾਬੀਓ, ਇਹਨਾਂ ਦੇ ਅਸਲੀ ਚਿਹਰੇ ਸਮਝ ਲਓ ਪੰਜਾਬੀਓ। ਇਹ ਸੱਤਾ ਦੇ ਪਿੱਛੇ, ਇਹ ਤਾਕਤ ਚ ਦੁਬਾਰਤੀ ਆਉਣ ਦੇ ਪਿੱਛੇ ਇਹ ਮਰੇ ਫਿਰਦੇ ਨੇ, ਲਾਲਾਂ ਸਿੱਟਦੇ ਨੇ ਮੂੰਹ ਚੋਂ ਕਿ ਕਿਸੇ ਤਰੀਕੇ ਨਾਲ ਅਸੀਂ ਝੂਠ ਬੋਲ ਕੇ, ਕਿਸੇ ਤਰੀਕੇ ਦੇ ਨਾਲ, ਗਲਤ ਤਰੀਕੇ ਦੇ ਨਾਲ ਅਸੀਂ ਇਹ ਦੁਬਾਰਤੀ ਸੱਤਾ ਤੇ ਕਾਬਜ ਹੋ ਜਾਈਏ ਔਰ ਜਿਹੜਾ ਇਹ ਪੰਜਾਬ ਅੱਜ ਤਰੱਕੀ ਦੀ ਰਾਹ ਤੇ ਤੁਰਿਆ ਹੋਇਆ, ਅਸੀਂ ਇਹਦੀ ਗੱਡੀ ਨੈਨੋ ਲਾਹ ਕੇ, ਲੀਹੋਂ ਲਾਹ ਕੇ ਇਹਨੂੰ ਦੁਬਾਰਤੀ ਲੁੱਟ ਪੁੱਟ ਲਈਏ। ਸੋ ਸੁਚੇਤ ਰਹੋ, ਸੁਚੇਤ ਰਹੋ। ਇੰਨੀਆਂ ਕੁ ਮੈਂ ਬੇਨਤੀਆਂ ਕਰਨੀਆਂ ਸੀ, ਬੇਨਤੀਆਂ ਪ੍ਰਵਾਨ ਕਰ।